Hello and welcome guys, I hope ਤੁਸੀਂ ਸਾਰੇ ਘੈਂਟ ਹੋ। ਤੇ ਗਾਇਸ ਆਪਾਂ ਪੂਰੇ ਘੈਂਟ ਆ ਤੇ ਅੱਜ ਚੱਲੇ ਸੀਗੇ Naina Devi ਬਾਈ, ਤੇ ਬਾਹਰ ਲੰਗਰ ਪਾਣੀ ਛਕ ਲਿਆ, ਅਹ ਛਕਦੇ ਆ ਬਸ ਮਤਲਬ, ਫੇਰ ਜਾਂਦੇ ਆ, ਠੀਕ ਆ।
ਅੱਜ ਤੁਹਾਡੇ ਨਾਲ ਮੈਂ ਚੱਲਾਂ ਵੇਖੀ, ਪਹਾੜੀ ਤੋਂ ਛਾਲ ਮਾਰ ਦੂੰ,
ਤੇ ਇਸ਼ਨਾਨ ਪਾਣੀ ਕਰ ਲਿਆ। ਅੱਛਾ ਪਹਾੜੀ ਤੋਂ ਏ ਜਾਣਾ ਮੋੜ ਵੜਨਾ, ਠੀਕ ਆ ਯਾਰ।
ਮਗਰ ਨਹੀਂ ਵੇਖ
ਅੱਛਾ ਮਗਰ ਨਾ ਵੇਖੀ ਫਿਰ। ਚਲੋ ਬਾਈ ਮੁੰਡਿਓ ਚੱਲੇ ਗਏ। ਵਾਹਿਗੁਰੂ। ਬੰਦੇ ਹੋ ਗਏ ਸਾਡੇ ਬੱਸਾਂ ਦੇ ਵਿੱਚ, ਕਹਿੰਦੇ ਬੱਸ ਤੇ ਜਾਣਾ ਹਨਾ ਇਹ Naina Devi, ਤੁਰਿਆ ਜਾਂਦਾ ਨਹੀਂਗਾ ਬਾਈ। ਹਾਂ ਬਗੇ ਬੰਦੇ ਹੁਣੇ ਸਾਡੇ ਬੁੱਢੇ ਹੋ ਗਏ ਹਨਾ ਇਹ।
ਅੰਬ ਗਏ ਬਈ, ਆਕਸੀਜਨ ਨਹੀਂ ਮਿਲ ਰਹੀ।
ਆਖਰੀ ਨਾ ਇੱਥੇ ਨਹੀਂ ਮਿਲਦੀ ਬੱਸ 'ਚ, ਹੋਰ ਕਿੱਥੇ ਮਿਲਣੀ ਆ? ਅਸੀਂ ਤਾਂ ਥੱਲੇ ਆ, ਪਹਾੜਾਂ ਪਹੂੜਾਂ ਗਏ ਉਦੋਂ ਵੀ ਦਿਖਾਵਾਂਗੇ ਹਨਾ ਇਹਨਾਂ ਨੂੰ। ਕਿਉਂ ਠੀਕ ਆ ਯਾਰ, ਬਾਹਲੇ ਪਹਾੜ ਦੇ ਦੁਕਾਨਾਂ ਹੀ ਦਿਖਾਈ ਜਾਂਦਾ ਬੱਦੂ, ਦੁਕਾਨਾਂ ਹੀ ਪਹਾੜ ਨਹੀਂ ਦਿਖਾਉਂਦਾ।
ਖੋ ਕੇ ਨਾ ਲੈ ਜਾ ਕੋਈ ਬਾਹਰ।
ਚੈੱਕ ਕਰੋ ਪਹਾੜ, ਛੋਟੇ ਛੋਟੇ ਪਹਾੜ, ਜਮਾਂ ਹੀ ਛੋਟੇ ਛੋਟੇ। ਬੱਸ ਦਾ ਸਫ਼ਰ ਆ ਮੁੰਡਿਆ, ਬੱਸਾਂ ਦਾ ਸਫ਼ਰ। ਇੱਧਰ ਵਿਊ ਵੇਖੋ ਕਿੰਨਾ ਘੈਂਟ ਗਾਇਸ। ਠੀਕ ਆ ਯਾਰ, ਪਹਾੜਾਂ ਪਹੂੜਾਂ ਦਾ ਵਿਊ ਹੈ।
ਹੁਣ ਸੈੱਟ ਆ ਜਾਵਾਂ।
ਬੱਦਲ ਹੀ ਬੱਦਲ ਹੋਏ ਪਿਆ ਇਹ ਤੇ। ਉਹ ਆ ਗਿਆ Naina Devi ਦਾ ਬਾਜ਼ਾਰ। ਆਹ ਨਹੀਂ ਬੰਦਾ ਸਾਡਾ ਟਿਕਦਾ। ਕਹਿੰਦਾ ਬਈ ਗਲ ਦੇ ਵਿੱਚ ਸੱਪ ਪਾਉਣਾ, ਏਡਾ ਮੋਟਾ ਸੱਪ ਆ ਓਏ।
ਉਹ ਵੀ ਕਿਤੇ ਹੋਰ
ਬਾਬਿਆਂ ਨੇ ਪਹਾੜਾਂ ਵੱਲ ਜਾਣਾ ਬੱਚਾ।
ਵਿਊ ਚੈੱਕ ਕਰੋ, ਜਿਵੇਂ ਸਿਰੇ ਵਾਲਾ ਵਿਊ ਆ। ਬਸ ਥੋੜੀ ਵਾਟ ਰਹਿ ਗਈ, ਫਿਰ ਜਾਂਦੇ ਆ। ਚੱਲਦੇ ਚੱਲਦੇ ਮੁੰਡੇ ਸਾਡੇ ਕਹਿੰਦੇ ਬਈ ਅਸੀਂ ਇੱਧਰ ਤੇ ਜਾਣਾ। ਆਹ ਚੀਜ਼ਾਂ ਆਈਆਂ ਦਾ ਕੀ ਚੀਜ਼ਾਂ ਆਈਆਂ ਦਾ ਕੀ ਨਾਂ ਏ?
ਚੀਜ਼ਾਂ ਦਾ ਤਾਂ ਪਤਾ ਨਹੀਂ, ਝੂਟੇ ਲੈਣੇ ਆ, ਝੂਟੇ
ਰੇੜੀਆਂ ਰੇੜੀਆਂ ਪਿੰਡਾਂ ਦੀਆਂ
ਰੇੜੀਆਂ, ਝੂਟੇ ਲੈਣ ਵਾਲੀਆਂ ਰੇੜੀਆਂ।
ਝੂਟੇ।
ਤੇ ਇਹ ਤੇ ਜਾਵਾਂਗੇ।
ਪੀਪੇ ਆਏ ਪੀਪੇ।
ਹੈਪੀ ਕਰਾਈ ਜਾਂਦਾ ਟਿਕਟਾਂ। ਹੈਪੀ ਕਹਿੰਦਾ ਸਾਰੀਆਂ ਟਿਕਟਾਂ ਮੇਰੇ ਵੱਲੋਂ ਹੋਣਗੀਆਂ। ਮੈਂ ਠੀਕ ਆ ਬਾਈ, ਕੋਈ ਨਹੀਂ ਚੱਕਰ, ਸੇਵਾ ਕਰਦਾ। ਕਹਿੰਦਾ ਮੈਂ ਸਾਰੀਆਂ ਟਿਕਟਾਂ ਹੈਪੀ ਵੱਲੋਂ ਆ, ਕੱਲੇ ਵੀਹ ਰੁਪਏ ਵਧੇ ਉਹ ਵੀ ਮੇਰੇ ਆਮ ਆਮ ਪੇਪਰ ਜੋਗੇ।
ਤੇਰੇ ਵੱਲੋਂ ਟਿਕਟਾਂ ਆਏ। ਧੰਨਵਾਦ ਜੀ, ਧੰਨਵਾਦ। ਕਿੰਨ ਦਿਖਾਈ ਓਏ।
ਕਿੰਨੇ ਦੇ? ਸੱਤ ਸੌ ਤੇ ਅੱਸੀ ਰੁਪਏ ਦੀਆਂ ਟਿਕਟਾਂ ਆਈਆਂ, ਉਹ ਵੀ ਇਹਦੇ 'ਚ ਬੈਠਣਾ ਆਪਾਂ ਹਨਾ ਇਹ ਹੈਪੀ।
ਟਿਕਟ ਨਾ ਪਾੜ ਦਿਓ ਤੁਸੀਂ, ਵੇਖਣ ਦੇ ਵੇਖਦੇ ਮਸਾਂ ਵਾਰੀ ਆਈ ਅਸ ਤਾਂ ਹੀ ਕਰਾਂਗੇ।
ਆਹ ਵੇਖੋ ਯਾਰ, ਐਡੀ ਪੌਣ ਚੱਕੀ ਜਿਹੀ ਚੱਲੀ ਜਾਂਦੀ ਉੱਤੇ, ਤਾਰ ਜੀ ਚੱਲੀ ਜਾਂਦੀ ਹਨਾ।
ਉਹ ਸਾਲਾ ਹੈ ਪੀਪਾ ਜਾਈ ਐ ਲੱਕੜ ਜੀ ਓਏ। ਓਏ ਜੇ ਰੱਸੀ ਜੀ ਟੁੱਟ ਗਈ ਓਏ ਫੇਰ ਥੱਲੇ ਗਏ ਛੇ ਫਿਰ ਥੱਲੇ।
ਮਾਨ ਆ ਪੜ ਲਓ ਬਾਈ ਓਏ।
ਕੀ ਹਾਰਨ ਹੈਲਮਟ ਤਾਂ ਦਿੰਦੇ ਹੀ ਨਹੀਂ ਉਹ। ਕਿਹੜਾ ਏ? ਹਾਂ ਬਾਈ ਯਾਰ, ਉਹ ਚੇਅਰ ਵੀ ਆਉਂਦੀ ਆ।
ਆ ਫਿਰਕੀ ਚੱਲ।
ਬਾਏ।
ਬਾਏ, ਅਗਲੇ ਜਨਮ 'ਚ ਟੱਕਰਾਂਗੇ ਓਏ, ਅਗਲੇ ਜਨਮ 'ਚ ਟੱਕਰਾਂਗੇ।
ਬਾਏ, ਘਰੇ ਆ ਕੇ ਫੋਨ ਲਾਉਣਾ ਮੈਂ।
ਚੱਲ ਚੰਗਾ ਓਏ, ਬਾਏ।
ਮੰਮੀ ਨੂੰ ਕਹਿ ਲਈ ਬਾਏ।
ਬਾਏ।
ਬਾਏ। ਆ ਫੜੀ ਓਏ ਬੋਬੀ ਆਦਰਸ਼ ਬਣਾਈ, ਠੀਕ ਆ।
ਉਹ ਲੱਤਾਂ ਤਾਂ ਸਿੱਧੀਆਂ ਕਰ ਲੈਂਦੇ।
ਓਏ ਆ ਕੀ ਹੋਈ ਜਾਂਦਾ ਓਏ? ਓਏ ਹਜੇ ਤਾਂ ਥੱਲੇ ਵੀ ਨਹੀਂ ਗਏ ਓਏ।
ਓ ਬਾਈ, ਨਜ਼ਾਰਾ ਜਿਹਾ ਤਾਂ ਹੁੰਦਾ, ਨਜ਼ਾਰਾ ਜਿਹਾ ਤਾਂ ਹੁੰਦਾ।
ਉਹ ਤੇਰੀ ਓਏ, ਇਹ ਮੂਧੀ ਨਾ ਹੋਏ ਓਏ।
ਓ ਤੇਰੀ ਬਣਾਉਣੀ ਹੈ ਕੱਲੇ? ਓਏ ਆ ਆ ਇਹਨਾਂ ਨੂੰ ਫੜਾ ਦੇ, ਆ ਇਹਨਾਂ ਨੂੰ ਫੜਾ ਦੇ।
ਤੇਰੀ ਬਣਾਣੀ ਹੈ ਇਕੱਲੇ ਦੀ।
ਖੜ ਜਾ, ਇੱਥੇ ਬਣਾਈ ਆਈ।
ਸਾਡੇ ਦੋਨਾਂ ਦੀ ਜ਼ੀਰੋ ਪੁਆਇੰਟ ਪੰਜ ਚ ਜ਼ੂਮ ਜਾਮ ਨਾ ਕਰੀ।
ਗਾਇਸ ਦੇਖੋ ਯਾਰ,
ਆ ਵੇਖ ਤਾਂ ਲੈ ਕਿਵੇਂ ਬਣਾਉਣੀ ਆ।
ਫੜ ਜਾ।
ਉਹ ਡਰ ਕਿੰਨਾ ਲੱਗਦਾ ਹਨਾ
ਉੱਡੀ ਉਹ ਭੈਣ ਨੂੰ ਗਏ ਓਏ।
ਇੱਥੇ, ਬੜਾ ਡਰ ਲੱਗਦਾ।
ਓਏ ਆ ਉਹਨਾਂ ਨੂੰ ਫੜਾ ਦੇ, ਆ ਉਹਨਾਂ ਨੂੰ ਫੜਾ ਦੇ।
ਉਸੀ ਭੋਤੀ ਪੈਣ।
ਗਾਇਸ ਉਧਰ ਵੇਖੋ ਨੰਗਲ ਡੈਮ ਆ ਕਿ ਪਤਾ ਨਹੀਂ ਕਿਹੜਾ ਡੈਮ ਆ, ਸਾਨੂੰ ਤਾਂ ਪਤਾ ਨਹੀਂ ਵੈਸੇ ਤੇ, ਪਰ ਨਹਿਰ ਜੀ ਆ, ਪਤਾ ਨਹੀਂ ਨਦੀ ਆ।
ਤੁਹਾਡੀ ਭੈਣ ਨੂੰ ਓਏ, ਭੈਣ ਚੋ ਵੇਖਣਾ ਨਹੀਂ ਬਾਹਰ ਸਾਲੇ।
ਹਲੋ ਰਾਈ ਸਾਰਾ ਕੱਟਿਆ ਗਿਆ ਆਪਣਾ ਤਾਂ ਓਏ।
ਖੜ ਜਾਓ, ਖੜ ਜਾਓ।
ਕਾਲੇ
ਮੈਂ ਉੱਠ ਉੱਠ ਕੇ ਬਣਾਈ ਜਾਂਦੇ ਆ ਵੀਡੀਓ।
ਓਏ ਸਾਜਲੇ
ਤੇ ਬਾਈ ਫਸ ਗਏ। ਉਹ ਕਹਿੰਦੇ ਬਾਈ ਥੱਲੇ ਜਾ ਕੇ ਤੁਹਾਨੂੰ ਅਨੰਦਪੁਰ ਸਾਹਿਬ ਨੂੰ ਸਿੱਧਾ ਰਸਤਾ ਜਾਊਗਾ, ਤੇ ਪਰ ਮੈਂ ਇਹਨਾਂ ਨੂੰ ਕਿਹਾ ਸੀਗਾ ਇੱਕ ਸੌ ਤੀਹ ਤੀਹ ਦੇ ਦੇ, ਮੈਂ ਕਿਹਾ ਇੱਕ ਸੌ ਪਚਾਸੀ ਪਚਾਸੀ ਦੇ ਦਿਓ, ਮੰਨ ਲਓ ਗੱਲ ਵਾਪਸ ਆ ਜਾਂਗੇ, ਉੱਤੋਂ ਆਪਾਂ ਇੱਧਰੋਂ ਜਾ ਵੜਾਂਗੇ।
ਕੀ ਬਣੂ ਤੁਹਾਡਾ ਜੇ ਤੁਸੀਂ ਹੋਰ ਕੰਟਰੀ ਚ ਉੱਠ ਗਏ? ਆਵੇ ਮੂੰਹ 'ਚ ਢੱਕਦਾ ਐਨੇ।
ਇਹ ਬੰਦਿਆਂ ਨੇ ਗੱਲ ਮੰਨੀ ਨਹੀਂ, ਉਹਨਾਂ ਦੀ ਲਾਈਨ ਵੀ ਇੱਥੇ ਕਰਕੇ ਲੱਗੀ ਆ ਜਿਹੜੇ ਉਹ ਬੰਦੇ ਆ।
ਪਰੌਂਠੇ ਖਾਈਏ ਕਿ ਮੈਗੀ ਖਾਈਏ?
ਮੈਗੀ ਖਾਂਦੇ ਆ।
ਹੈਵੀ ਦਾ
ਆਵੇ ਬੱਲੇ ਤੇਰੇ, ਚਲੋ ਤੁਰੇ ਚਲੋ। ਬਹੁਤ ਵਾਟ ਆ, ਬਹੁਤ ਵਾਟ।
ਯਾਰ, ਹੈਵੀ ਤੈਨੂੰ ਯਾਰ।
ਆਹੀ ਮੋਟਰਸਾਈਕਲ ਆਪਣਾ ਨਾ ਇਹ, ਚਲਾਓ ਚਲੋ। ਓਏ ਮੁਸ਼ਕ ਜਿਹਾ ਹੁੰਦਾ ਨਾ ਮੋਟਰਸਾਈਕਲ ਚੋਂ ਲਿਖ ਗਿਆ ਜਿਹੜੇ ਰਾਹ ਦੀ ਤਜਵੀਜ਼ ਕਰਦੇ ਪਏ ਸੀਗੇ।
ਆਉਂਦਾ ਨਾ। ਓਏ ਹੌਲੀ। ਆਏ ਹਾਏ, ਜੇ ਕੋਈ ਭੱਜਿਆ ਨਾ ਧੌਣ ਕੁੱਟੂ, ਕੁੱਟਣ ਜੋਗੀ ਰਹਿਣੀ ਨਹੀਂ।
ਬਈ ਜਿਹੜਾ ਭੱਜੂਗਾ ਉਹ ਤੋਂ ਗਾਂਹ ਨਹੀਂ ਤੁਰਿਆ ਜਾਣਾ।
ਨਾ ਭੱਜਣ ਜੋਗਾ ਰਹਿਣਾ ਹੀ ਨਹੀਂ, ਸਹੀ ਗੱਲ ਆ।
ਨਾ ਨਾ, ਧੌਣ ਵੇਖ ਲਈ।
ਧੌਣ ਹੀ ਨਹੀਂ ਕੁੱਟੀ ਜਾਣੀ, ਧੌਣ ਤਾਂ ਕੁੱਟੀ ਨਹੀਂ ਜਾਣੀ, ਰੱਬ
ਕੀ ਕਹਿਣਾ ਚਾਹੁੰਦਾ ਬਈ ਤੂੰ?
ਸਾਹਮਣੇ ਆ ਬਈ।
ਨੇ ਹੀ ਕੁੱਟ ਦੇਣੀ।
ਸਾਹਮਣੇ ਆ ਤੇਰੇ।
ਕਹਿਣ ਨੂੰ ਰਹਿ ਕੀ ਗਿਆ।
ਬਹੁਤ ਹੱਦ ਤੱਕ ਥੱਲੇ ਦਾ ਆਏ ਆ ਤੇ ਹਜੇ ਵੈਸੇ ਬਹੁਤ ਵਾਟ ਪਈ ਆ ਨਾ ਇਹ, ਵਾਟ ਬਹੁਤ ਪਈ ਆ ਬਈ ਥੱਲੇ। ਇਹ ਉਹ ਉੱਥੇ ਆ ਮੇਰੇ ਹਿਸਾਬ ਨਾਲ, ਉਹ ਉੱਥੇ ਲੱਤਾਂ ਕੰਬੀ ਜਾਂਦੀਆਂ, ਬਾਹਲੀ ਵਾਟ ਪਈ ਆ ਬਈ। ਕਈ ਤਾਂ ਰਾਹ 'ਚ ਹੰਬੇ ਪਏ ਆ ਵਿਚਾਰੇ ਜਿਹੜੇ ਉਧਰੋਂ ਆਉਂਦੇ ਆ, ਅਸੀਂ ਤਾਂ ਫਿਰ ਵੀ ਬਈ ਬੱਸ ਤੇ ਆਏ ਆ, ਜਿਹੜੇ ਤੁਰ ਕੇ ਆਉਂਦੇ ਉਹਨਾਂ ਲਈ ਸਫ਼ਰ ਬਈ ਬਹੁਤ ਔਖਾ। ਉਹ ਥੱਲੇ ਤੱਕ ਹੋਵੇ ਪੌੜੀਆਂ ਬਈ, ਉੱਥੇ ਵੀ ਜਾਣਾ ਹਜੇ, ਬਹੁਤ ਵਾਟ ਪੈਂਦੀ ਆ ਬਈ। ਆਜੋ ਆਜੋ, ਆਹ ਤਾਂ ਬੂਟ ਹੀ ਲਾ ਲੈ, ਇਹਨੇ ਤਾਂ ਪੈਰ ਛਲਾਊਗਾ ਇਹ।
ਓਏ ਦੇਖ ਆ ਪੈਰ ਜਿਆਦਾ ਕਰੀਏ ਆਟਮ ਕੋਈ ਆਪਾਂ ਓਏ
ਆਜੋ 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 ਆਜੋ, ਆਇਆ ਆਇਆ, ਤੂੰ ਰਹਿ ਗਿਆ ਬਾਈ।
ਮਰ ਗਏ ਸਾਲੇ। ਆ ਕੀ ਆ ਗਿਆ ਏ?
ਓਏ ਕੁਲਚੇ ਖਾਣੇ ਆ, ਤੂੰ ਰਹਿ ਗਿਆ।
ਜੈ ਮਾਤਾ ਦੀ ਬਈ। ਓਏ ਆ ਕੀ ਆ ਗਿਆ ਏ?
ਕੀ ਬਸ ਇਹੀ ਰੋਡ ਆ, ਹੁਣ ਆਫ ਰੋਡ ਸ਼ੁਰੂ ਹੋ ਗਿਆ।
ਕੀ ਬਈ ਆ ਰਾ।
ਹੁਣ ਜਿਹੜੀ ਅਠਾਰਾਂ ਫੁੱਟੀ ਸੜਕ ਆ ਸ਼ੁਰੂ ਹੋ ਗਈ ਆ। ਹੈਪੀ, ਅਠਾਰਾਂ ਫੁੱਟੀ ਸੜਕ ਸ਼ੁਰੂ ਹੋ ਗਈ।
ਹਾਂ, ਟਰਾਲੇ ਦੋ ਡਬਲ ਕਰ ਲਓ,
ਹਾਂ, ਡਬਲ ਡਬਲ ਟਰੈਕ ਹੋ ਗਿਆ ਹੁਣ, ਕੋਈ ਚੱਕਰ ਨਹੀਂ, ਚੱਲੋ।
ਇੱਕ ਟਰੈਕਟਰ ਟਰਾਲੇ ਚੜਾ ਲਓ।
ਗਾਇਸ ਇੱਥੋਂ ਦਾ ਵਿਊ ਵੇਖੋ ਨਾ ਹੀ ਛੱਡ ਜਾਣਾ ਸੜਕ ਦੀ ਤੂੰ।
ਆ ਵੇਖੋ ਇਹ ਭੱਜ ਕੇ ਵੇ ਸਟੰਟ ਲੱਗ ਗਿਆ ਤੇਰੇ ਭਰਾ ਦੇ।
ਵਧੀਆ ਵਧੀਆ ਗੱਲ ਆ, ਨਹੀਂ ਸੋਹਣੀ ਗੱਲ ਆ।
ਪੱਕੇ ਸਟਿੱਕਰ ਲਵਾਈ ਦੇ ਆਪਾਂ।
ਹੂੰ ਠੀਕ ਆ ਯਾਰ, ਪਤਾ ਨਹੀਂ ਕਿੱਥੇ ਰਹਿ ਗਿਆ ਪਤੰਦਰਾ।
ਬੰਦੇ ਹੀ ਬੜੇ ਢੱਲੇ ਆ ਯਾਰ।
ਉਹ ਤੇ ਉਹ ਉੱਥੇ ਹੁੰਦੇ ਆ। ਛਾਲ ਮਾਰੋ ਯਾਰ।
ਓਏ
ਉਹ ਆ ਗਿਆ ਏ, ਓਏ ਕੰਡਕਟਰ ਆ ਗਿਆ। ਓਏ ਬਈ ਸੱਟਣਾ ਦਈਓ ਪਿੱਛੇ।
ਉਹ ਕਿਹੜਾ ਬੈਠਣ ਲੱਗਿਆ ਔਖਾ ਦੇ ਦੇ ਇੰਨੇ ਆਏ ਕਿਰਾਇਆ ਬਈ ਲੈ ਚਾ ਵੜਾ ਵੇਖ।
ਪਾਪਾ ਦੇ ਆ ਗਿਆ ਆਪਦੀ ਲੋਕੇਸ਼ਨ ਤੇ। ਆਇਓ ਆਇਓ, ਹੁਣ ਤਾਂ ਪਹੁੰਚ ਗਏ। ਅਜੇ ਵੀ ਮਰਦੇ ਜਾਂਦੇ ਆ ਬਰੋਬਰ, ਮਸਾਂ ਹੀ ਪਹੁੰਚੇ ਆਏ ਹਨਾ ਇਹ। ਉਹ ਬਾਈ ਗਾਇਸ ਪਹੁੰਚ ਤਾਂ ਗਏ ਸੀਗੇ ਤੇ ਪਰ ਯਾਰ ਆਹ ਲਾਈਟਾਂ ਲੂਟਾਂ ਤੇ ਜਗਾਈਆਂ ਨੇ ਇਹਨਾਂ ਨੇ, ਡਾਇਨਾਸੌਰ ਕੋਲੇ ਪਹੁੰਚ ਗਏ। ਪਤਾ ਨਹੀਂ ਲਾਈਟਾਂ ਲੂਟਾਂ ਕਾਹਤੋਂ ਨਹੀਂ ਜਗਾਈਆਂ।
ਪਤਾ ਨਹੀਂ ਯਾਰ।
ਆਹ ਕੌਣ ਆਏ, ਆਹ ਕੌਣ ਆਏ, ਆਹ ਕੌਣ ਆਏ?